ਦੁਬਾਰਾ ਤੋਂ ਪਲੀਜ਼ ਥੋੜ੍ਹਾ ਜਿਹਾ ਧਿਆਨ ਦਿਓ। ਤੇਰੇ ਹਿੱਸੇ ਇੱਕ ਵੀ ਨਹੀਂਓ, ਮੇਰੇ ਹਿੱਸੇ ਸਾਰੇ ਓ। ਤੇਰੇ ਹਿੱਸੇ ਇੱਕ ਵੀ ਨਹੀਂਓ, ਮੇਰੇ ਹਿੱਸੇ ਸਾਰੇ ਓ। ਵਕਤ ਤੋਂ ਪਹਿਲਾਂ ਟੁੱਟ ਜਾਂਦੇ ਨੇ ਜੋ ਅੰਬਰ ਤੋਂ ਤਾਰੇ ਓ। ਵਕਤ ਤੋਂ ਪਹਿਲਾਂ ਟੁੱਟ ਜਾਂਦੇ ਨੇ ਜੋ ਅੰਬਰ ਤੋਂ ਤਾਰੇ ਓ। ਤੁਰ ਜਾਵੇ ਜਦ ਮਾਂ ਤੇ ਸਭ ਕੁਛ ਬੇਤਰਤੀਬਾ ਬੱਚੇ ਲਈ। ਤੁਰ ਜਾਵੇ ਜਦ ਮਾਂ ਤੇ ਸਭ ਕੁਛ ਬੇਤਰਤੀਬਾ ਬੱਚੇ ਲਈ। ਇੱਕ ਸ਼ੈ ਭਾਲਣ ਖਾਤਰ ਘਰ ਦੀ ਸੌ ਸੌ ਚੀਜ਼ ਖਿਲਾਰੇ ਓ। ਇੱਕ ਸ਼ੈ ਭਾਲਣ ਖਾਤਰ ਘਰ ਦੀ ਸੌ ਸੌ ਚੀਜ਼ ਖਿਲਾਰੇ ਓ। ਦੋ ਸ਼ੇਅਰ ਅੱਗੇ। ਨਾਲ ਜੁਗਾੜਾਂ ਉੱਚੇ ਹੋਣਾ ਇਸ ਦਿਲ ਨੂੰ ਮਨਜ਼ੂਰ ਨਹੀਂ ਹੈ। ਨਾਲ ਜੁਗਾੜਾਂ ਉੱਚੇ ਹੋਣਾ ਇਸ ਦਿਲ ਨੂੰ ਮਨਜ਼ੂਰ ਨਹੀਂ ਹੈ। ਉਂਝ ਤਾਂ ਲਾਲ ਕਿਲ੍ਹਾ ਮੋਗੇ ਤੋਂ ਵੀ ਕੋਈ ਬਹੁਤੀ ਦੂਰ ਨਹੀਂ ਹੈ।
ਬਹੁਤ ਅੱਛੇ।
ਉਂਝ ਤਾਂ ਲਾਲ ਕਿਲ੍ਹਾ ਮੋਗੇ ਤੋਂ ਵੀ ਕੋਈ ਬਹੁਤੀ ਦੂਰ ਨਹੀਂ ਹੈ। ਆਖਰੀ ਸ਼ੇਅਰ ਹੈ ਕਿ ਜਿਸ ਥਾਂ ਹੱਥ ਤੂੰ ਛੱਡਿਆ ਮੇਰਾ, ਦੇਖੀਂ ਉਸ ਥਾਂ ਮੇਲਾ ਲੱਗੂ।
ਅੱਛਾ ਜੀ।
ਜਿਸ ਥਾਂ ਹੱਥ ਤੂੰ ਛੱਡਿਆ ਮੇਰਾ, ਦੇਖੀਂ ਉਸ ਥਾਂ ਮੇਲਾ ਲੱਗੂ। ਕੀ ਹੋਇਆ ਜੇ ਨਹਿਰ ਕਿਨਾਰਾ ਹਾਲੇ ਉਹ ਮਸ਼ਹੂਰ ਨਹੀਂ ਹੈ। ਕੀ ਹੋਇਆ ਜੇ ਨਹਿਰ ਕਿਨਾਰਾ ਹਾਲੇ ਉਹ ਮਸ਼ਹੂਰ। ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਬਹੁਤੇ ਲਿਖਦੇ ਇਸ਼ਕ ਮੁਸ਼ਕ ਤੇ, ਘੱਟ ਕਰਦੇ ਮਜ਼ਦੂਰ ਦੀ ਗੱਲ। ਬਹੁਤੇ ਲਿਖਦੇ ਇਸ਼ਕ ਮੁਸ਼ਕ ਤੇ, ਘੱਟ ਕਰਦੇ ਮਜ਼ਦੂਰ ਦੀ ਗੱਲ। ਕਿੱਥੋਂ ਕ੍ਰਾਂਤੀ ਲਿਆਉਣਗੇ ਲੇਖਕ, ਕਰਦੇ ਜੋ ਦਸਤੂਰ ਦੀ ਗੱਲ। ਕਿੱਥੋਂ ਕ੍ਰਾਂਤੀ ਲਿਆਉਣਗੇ ਲੇਖਕ, ਕਰਦੇ ਜੋ ਦਸਤੂਰ ਦੀ ਗੱਲ। ਜਾਤਾਂ ਪਾਤਾਂ ਧਰਮ ਦੇ ਨਾਂ ਤੇ ਵੰਡਤਾ ਸਾਨੂੰ ਲੀਡਰਾਂ ਨੇ। ਜਾਤਾਂ ਪਾਤਾਂ ਧਰਮ ਦੇ ਨਾਂ ਤੇ ਵੰਡਤਾ ਸਾਨੂੰ ਲੀਡਰਾਂ ਨੇ। ਹਿੰਦੂ, ਮੁਸਲਮ, ਸਿੱਖ, ਈਸਾਈ, ਇਨਸਾਨ ਪਰ ਦੂਰ ਦੀ ਗੱਲ। ਹਿੰਦੂ, ਮੁਸਲਮ, ਸਿੱਖ, ਈਸਾਈ, ਇਨਸਾਨ ਪਰ ਦੂਰ ਦੀ ਗੱਲ। ਭਗਤ ਸਰਾਭੇ ਕਿੱਥੋਂ ਬਣਨੇ, ਪੜ੍ਹਦਾ ਨਹੀਂ ਕੋਈ ਗਦਰ ਦੇ ਬਾਰੇ। ਭਗਤ ਸਰਾਭੇ ਕਿੱਥੋਂ ਬਣਨੇ, ਪੜ੍ਹਦਾ ਨਹੀਂ ਕੋਈ ਗਦਰ ਦੇ ਬਾਰੇ। ਪਿਆਰ ਮੁਹੱਬਤ ਬਹੁਤੇ ਪੜ੍ਹਦੇ, ਪੜ੍ਹਦੇ ਨੇ ਬਸ ਹੂਰ ਦੀ ਗੱਲ। ਪਿਆਰ ਮੁਹੱਬਤ ਬਹੁਤੇ ਪੜ੍ਹਦੇ, ਪੜ੍ਹਦੇ ਨੇ ਬਸ ਹੂਰ ਦੀ ਗੱਲ। ਜਦੋਂ ਜਦੋਂ ਵੀ ਆਈ ਕ੍ਰਾਂਤੀ, ਜ਼ਾਲਮ ਕਾਹਤੋਂ ਭੁੱਲ ਜਾਂਦਾ ਏ। ਜਦੋਂ ਜਦੋਂ ਵੀ ਆਈ ਕ੍ਰਾਂਤੀ, ਜ਼ਾਲਮ ਕਾਹਤੋਂ ਭੁੱਲ ਜਾਂਦਾ ਏ। ਕਿਰਤੀ ਕਾਮਿਆਂ ਰਲ ਕੇ ਕੀਤੀ ਜਦ ਜ਼ਾਲਮ ਦੀ ਘੂਰ ਦੀ ਗੱਲ। ਕਿਰਤੀ ਕਾਮਿਆਂ ਰਲ ਕੇ ਕੀਤੀ ਜਦ ਜ਼ਾਲਮ ਦੀ ਘੂਰ ਦੀ ਗੱਲ। ਜਿੱਥੋਂ ਸਭ ਕੁਝ ਸ਼ੁਰੂ ਹੁੰਦਾ ਏ, ਅੰਨਦਾਤਾ ਸਭ ਕਹਿੰਦੀ ਦੁਨੀਆ। ਜਿੱਥੋਂ ਸਭ ਕੁਝ ਸ਼ੁਰੂ ਹੁੰਦਾ ਏ, ਅੰਨਦਾਤਾ ਸਭ ਕਹਿੰਦੀ ਦੁਨੀਆ। ਕਿਉਂ ਸਾਡੇ ਸੰਵਿਧਾਨ ਦੇ ਵਿੱਚ ਪੱਖ ਉਹਦਾ ਨਾ ਪੂਰਦੀ ਗੱਲ। ਕਿਉਂ ਸਾਡੇ ਸੰਵਿਧਾਨ ਦੇ ਵਿੱਚ ਪੱਖ ਉਹਦਾ ਨਾ ਪੂਰਦੀ ਗੱਲ।
ਹਰ ਬੰਦੇ ਵਿੱਚ ਰੱਬ ਹੈ ਵਸਦਾ, ਹਰ ਬੰਦਾ ਏ ਰੱਬ ਸਮਾਨ। ਹਰ ਬੰਦੇ ਵਿੱਚ ਰੱਬ ਹੈ ਵਸਦਾ, ਹਰ ਬੰਦਾ ਏ ਰੱਬ ਸਮਾਨ। ਮੈਨੂੰ ਤਾਂ ਬੜੀ ਸਹੀ ਸੀ ਲੱਗੀ, ਕਹੀ ਸੀ ਜੋ ਮਨਸੂਰ ਦੀ ਗੱਲ। ਮੈਨੂੰ ਤਾਂ ਬੜੀ ਸਹੀ ਸੀ ਲੱਗੀ, ਕਹੀ ਸੀ ਜੋ ਮਨਸੂਰ ਦੀ ਗੱਲ। ਲਾਸਟ ਆ ਜੀ। ਸੰਧੂ ਕਦੇ ਵੀ ਭੁੱਲ ਨਹੀਂ ਸਕਦਾ 47 ਨਾ 84 ਨੂੰ। ਸੰਧੂ ਕਦੇ ਵੀ ਭੁੱਲ ਨਹੀਂ ਸਕਦਾ 47 ਨਾ 84 ਨੂੰ। ਕਿੱਦਾਂ ਕੋਈ ਭੁੱਲ ਸਕਦਾ ਏ ਜ਼ਖਮ ਜੋ ਬਣੇ ਨਸੂਰ ਦੀ ਗੱਲ। ਕਿੱਦਾਂ ਕੋਈ ਭੁੱਲ ਸਕਦਾ ਏ ਜ਼ਖਮ ਜੋ ਬਣੇ ਨਸੂਰ ਦੀ। ਧੰਨਵਾਦ ਜੀ।
ਸਾਉਣ ਮਹੀਨਾ, ਪੈਂਦੀਆਂ ਕਣੀਆਂ, ਵਿੱਚ ਬੱਦਲਾਂ ਦਾ ਸ਼ੋਰ। ਸਾਉਣ ਮਹੀਨਾ, ਪੈਂਦੀਆਂ ਕਣੀਆਂ, ਵਿੱਚ ਬੱਦਲਾਂ ਦਾ ਸ਼ੋਰ, ਵੇ ਸਾਡੇ ਆ ਜਾ ਕੋਠੇ ਤੇ, ਆ ਜਾ ਸਾਡੇ ਕੋਠੇ ਤੇ, ਬਣ ਕੇ ਕਲੈਰੀ ਮੋਰ, ਵੇ ਆ ਜਾ ਸਾਡੇ ਕੋਠੇ ਤੇ, ਬਣ ਕੇ ਕਲੈਰੀ ਮੋਰ। ਕੋਠੇ ਉੱਤੇ ਇੱਕ ਚੁਬਾਰਾ, ਸੱਜਣਾ ਸਾਡਾ ਤਖਤ ਹਜ਼ਾਰਾ। ਕੋਠੇ ਉੱਤੇ ਇੱਕ ਚੁਬਾਰਾ, ਸੱਜਣਾ ਸਾਡਾ ਤਖਤ ਹਜ਼ਾਰਾ। ਗੁੰਮਸੁੰਮ ਮੌਸਮ ਬੜਾ ਪਿਆਰਾ, ਘਟਾ ਚੜ੍ਹੀ ਘਨਘੋਰ, ਵੇ ਸਾਡੇ ਆ ਜਾ ਕੋਠੇ ਤੇ, ਬਣ ਕੇ ਕਲੈਰੀ ਮੋਰ। ਤੂੰ ਸਾਡਾ ਦਿਲਦਾਰ ਵੇ ਸੱਜਣਾ, ਜ਼ਿੰਦਗੀ ਦੀ ਗੁਲਜ਼ਾਰ ਵੇ ਸੱਜਣਾ। ਤੂੰ ਸਾਡਾ ਦਿਲਦਾਰ ਵੇ ਸੱਜਣਾ, ਜ਼ਿੰਦਗੀ ਦੀ ਗੁਲਜ਼ਾਰ ਵੇ ਸੱਜਣਾ। ਪਹਿਲਾ ਪਹਿਲਾ ਪਿਆਰ ਵੇ ਸੱਜਣਾ, ਤੂੰ ਗੜਵਾ ਮੈਂ ਡੋਰ ਵੇ ਸਾਡੇ ਆ ਜਾ ਕੋਠੇ ਤੇ, ਬਣ ਕੇ ਕਲੈਰੀ ਮੋਰ। ਬਹੁਤਾ ਵੀ ਕੁਝ ਕਹਿ ਨਹੀਂ ਸਕਦੇ, ਚੁੱਪ ਕਰਕੇ ਵੀ ਬਹਿ ਨਹੀਂ ਸਕਦੇ। ਬਹੁਤਾ ਵੀ ਕੁਝ ਕਹਿ ਨਹੀਂ ਸਕਦੇ, ਚੁੱਪ ਕਰਕੇ ਵੀ ਬਹਿ ਨਹੀਂ ਸਕਦੇ। ਬੁਰਾ ਵਿਛੋੜਾ ਸਹਿ ਨਹੀਂ ਸਕਦੇ, ਦਿਲ ਦੇ ਆਂ ਕਮਜ਼ੋਰ ਵੇ ਸਾਡੇ ਆ ਜਾ ਕੋਠੇ ਤੇ, ਬਣ ਕੇ ਕਲੈਰੀ ਮੋਰ ਵੇ ਸਾਡੇ ਆ ਜਾ ਕੋਠੇ ਤੇ, ਬਣ ਕੇ ਕਲੈਰੀ ਮੋਰ। ਆਪਣਾ ਆਪ ਸਜਾ ਕੇ ਬੈਠੀ, ਰਾਹੀਂ ਨੈਣ ਵਿਛਾ ਕੇ ਬੈਠੀ। ਆਪਣਾ ਆਪ ਸਜਾ ਕੇ ਬੈਠੀ, ਰਾਹੀਂ ਨੈਣ ਵਿਛਾ ਕੇ ਬੈਠੀ। ਦਰਸ਼ਨ ਲਈ ਬਣਾ ਕੇ ਬੈਠੀ ਚਾਹ ਮੈਂ ਮੁੱਛ ਮਰੋੜ ਵੇ ਸਾਡੇ ਆ ਜਾ ਕੋਠੇ ਤੇ, ਬਣ ਕੇ ਕਲੈਰੀ ਮੋਰ ਵੇ ਸਾਡੇ ਆ ਜਾ ਕੋਠੇ ਤੇ, ਬਣ ਕੇ ਕੁਲਹਿਰੀ ਮੋਰ। ਮਿਹਰਬਾਨੀ, ਬਹੁਤ ਬਹੁਤ।
ਆਪਣੇ ਹਿੱਸੇ ਦੀ ਧਰਤੀ ਮੈਂ ਆਪਣਾ ਅੰਬਰ ਭਾਲ ਰਿਹਾਂ। ਆਪਣੇ ਹਿੱਸੇ ਦੀ ਧਰਤੀ ਮੈਂ ਆਪਣਾ ਅੰਬਰ ਭਾਲ ਰਿਹਾਂ। ਬੇਤਰਤੀਬੇ ਜੀਵਨ ਵਿੱਚੋਂ ਕੁਝ ਪਲ ਬਿਹਤਰ ਭਾਲ ਰਿਹਾਂ। ਰਾਮ ਮੁਹੰਮਦ ਨਾਨਕ ਈਸਾ ਜਿਸ ਥਾਂ ਸਾਰੇ ਮਿਲ ਜਾਵਣ। ਰਾਮ ਮੁਹੰਮਦ ਨਾਨਕ ਈਸਾ ਜਿਸ ਥਾਂ ਸਾਰੇ ਮਿਲ ਜਾਵਣ, ਐਸੀ ਮਸਜਿਦ ਭਾਲ ਰਿਹਾਂ, ਮੈਂ ਐਸਾ ਮੰਦਰ ਭਾਲ ਰਿਹਾਂ।
ਬਹੁਤ ਅੱਛੇ, ਇੱਕ ਵਾਰ ਫਿਰ।
ਰਾਮ ਮੁਹੰਮਦ ਨਾਨਕ ਈਸਾ ਜਿਸ ਥਾਂ ਸਾਰੇ ਮਿਲ ਜਾਵਣ, ਐਸੀ ਮਸਜਿਦ ਭਾਲ ਰਿਹਾਂ, ਮੈਂ ਐਸਾ ਮੰਦਰ ਭਾਲ ਰਿਹਾਂ। ਘੁਗਿਆਣਵੀ ਸਾਹਿਬ, ਇੱਕ ਸ਼ੇਰ ਤੁਹਾਡੀ ਨਜ਼ਰ। ਦੇਸ਼ ਦਿਆਂ ਦਰਿਆਵਾਂ ਦਾ ਜੋ ਮੰਥਨ ਕਰ ਵਿਸ਼ ਪੀ ਜਾਵੇ। ਦੇਸ਼ ਦਿਆਂ ਦਰਿਆਵਾਂ ਦਾ ਜੋ ਮੰਥਨ ਕਰ ਵਿਸ਼ ਪੀ ਜਾਵੇ, ਪਾਕ ਪਵਿੱਤਰ ਜਲ ਖਾਤਰ ਮੈਂ ਕੋਈ ਸ਼ੰਕਰ ਭਾਲ ਰਿਹਾਂ।
ਵਾਹ ਵਾਹ।
ਦੇਸ਼ ਦਿਆਂ ਦਰਿਆਵਾਂ ਦਾ ਜੋ ਮੰਥਨ ਕਰ ਵਿਸ਼ ਪੀ ਜਾਵੇ, ਪਾਕ ਪਵਿੱਤਰ ਜਲ ਖਾਤਰ ਮੈਂ ਕੋਈ ਸ਼ੰਕਰ ਭਾਲ ਰਿਹਾਂ। ਤੇਰਾ ਲਾਲ ਲਹੂ ਜੇ ਦੋਸਤ, ਮੇਰਾ ਵੀ ਹੈ ਲਾਲ ਲਹੂ। ਤੇਰਾ ਲਾਲ ਲਹੂ ਜੇ ਦੋਸਤ, ਮੇਰਾ ਵੀ ਹੈ ਲਾਲ ਲਹੂ। ਤੇਰੇ ਮੇਰੇ ਵਿੱਚ ਜੋ ਅੰਤਰ, ਮੈਂ ਉਹ ਅੰਤਰ ਭਾਲ ਰਿਹਾਂ। ਸ਼ੁਕਰੀਆ ਜੀ।
ਬਹੁਤ ਅੱਛਾ।
ਮੇਰੇ ਦਿਲ ਦਾ ਦਰਦ ਗਜ਼ਲ ਦੇ ਸ਼ੇਰਾਂ ਦੇ ਵਿੱਚ ਢਲ ਜਾਵੇ।
ਵਾਹ ਵਾਹ ਵਾਹ।
ਮੇਰੇ ਦਿਲ ਦਾ ਦਰਦ ਗਜ਼ਲ ਦੇ ਸ਼ੇਰਾਂ ਦੇ ਵਿੱਚ ਢਲ ਜਾਵੇ। ਮੈਂ ਕੁਝ ਸ਼ਬਦ ਤਲਾਸ਼ ਰਿਹਾ ਵਾਂ, ਮੈਂ ਕੁਝ ਅੱਖਰ ਭਾਲ ਰਿਹਾ।
ਵਾਹ ਵਾਹ, ਬਹੁਤ ਵਧੀਆ, ਬਹੁਤ ਵਧੀਆ।
ਨੀਲੇ ਚਿੱਟੇ ਲਾਲ ਹਰੇ ਤੇ ਭਗਵੇਂ ਸਾਰੇ ਕੀ ਲਵੇ। ਨੀਲੇ ਚਿੱਟੇ ਲਾਲ ਹਰੇ ਤੇ ਭਗਵੇਂ ਸਾਰੇ ਕੀ ਲਵੇ। ਤੂਰ ਕਲੰਦਰ ਲੱਭਾਂ ਐਸਾ, ਐਸਾ ਮੰਤਰ ਭਾਲ ਰਿਹਾਂ। ਆਪਣੇ ਹਿੱਸੇ ਦੀ ਧਰਤੀ ਮੈਂ ਆਪਣਾ ਅੰਬਰ ਭਾਲ ਰਿਹਾਂ। ਬੇਤਰਤੀਬੇ ਜੀਵਨ ਵਿੱਚੋਂ ਕੁਝ ਪਲ ਬਿਹਤਰ ਭਾਲ ਰਿਹਾਂ।
ਸਾਡਾ ਦੇਸ਼ ਹੈ ਲੋਕਤੰਤਰ, ਤੇ ਇੱਥੇ ਵੋਟਰ ਜਿਹੜੇ ਵੋਟਾਂ ਪਾਉਂਦੇ ਆ ਬੜੀ ਆਸ ਉਮੀਦ ਨਾਲ, ਤੇ ਪਰ ਹੁੰਦਾ ਕੀ ਹੈ, ਉਹੀ ਇਹ ਕੁਝ ਦੋਹਿਆਂ ਦੇ ਵਿੱਚ ਵਰਣਨ ਕੀਤਾ। ਉਹੀ ਬੁਝੇ ਦੀਵੇ, ਉਹੀ ਹਨੇਰੇ, ਉਹੀ ਬੁਝੇ ਦੀਵੇ, ਉਹੀ ਹਨੇਰੇ, ਉਹੀ ਲੁੱਟ ਖੋਹ, ਉਹੀ ਲੁਟੇਰੇ।
ਉਹੀ ਬੁਝੇ ਦੀਵੇ, ਉਹੀ ਹਨੇਰੇ, ਉਹੀ ਲੁੱਟ ਖੋਹ, ਉਹੀ ਲੁਟੇਰੇ। ਧਰਮ ਦੇ ਧੰਦੇ, ਵਹਿਮ ਦੇ ਫੰਦੇ। ਧਰਮ ਦੇ ਧੰਦੇ, ਵਹਿਮ ਦੇ ਫੰਦੇ, ਹਰ ਪਾਸੇ ਕਾਬਜ ਸ਼ਾਤਰ ਬੰਦੇ। ਲੋਕੀ ਭੁੱਖ ਗਰੀਬੀ ਹੰਢਾਉਂਦੇ, ਲੋਕੀ ਭੁੱਖ ਗਰੀਬੀ ਹੰਢਾਉਂਦੇ, ਲੀਡਰ ਗੀਤ ਤਰੱਕੀ ਦੇ ਗਾਉਂਦੇ। ਅੰਨ੍ਹਾ ਆਗੂ ਗੂੰਗੇ ਅਹਿਲਕਾਰ, ਅੰਨ੍ਹਾ ਆਗੂ ਗੂੰਗੇ ਅਹਿਲਕਾਰ, ਵਧਦਾ ਹੀ ਜਾਵੇ ਭ੍ਰਸ਼ਟਾਚਾਰ। ਨਾ ਨੌਕਰੀ ਨਾ ਮਿਲੇ ਸਨਮਾਨ, ਨਾ ਨੌਕਰੀ ਨਾ ਮਿਲੇ ਸਨਮਾਨ, ਦੋਵੇਂ ਦੁਖੀ ਜਵਾਨ ਤੇ ਕਿਸਾਨ। ਨਵੇਂ ਨਵੇਂ ਆਉਂਦੇ ਖਿਡਾਰੀ, ਦੇਸ਼ ਲੁੱਟਣ ਦੀ ਕਰਨ ਤਿਆਰੀ। ਗਰਗ ਸਾਹਿਬ ਧਿਆਨ ਦੇਣਾ ਜੀ। ਲਾਰੇ ਲਾਉਂਦੇ ਸੁਪਨੇ ਵਿਖਾਉਂਦੇ, ਲਾਰੇ ਲਾਉਂਦੇ ਸੁਪਨੇ ਵਿਖਾਉਂਦੇ, ਝੋਲੀ ਲੋਕਾਂ ਦੀ ਕੁਝ ਨਾ ਪਾਉਂਦੇ। ਉੱਡ ਉੱਡ ਜਹਾਜ਼ ਜਾਣ ਵਿਦੇਸ਼, ਉੱਡ ਉੱਡ ਜਹਾਜ਼ ਜਾਣ ਵਿਦੇਸ਼, ਖਾਲੀ ਹੋ ਗਿਆ ਭਾਰਤ ਦੇਸ਼। ਗਿਆਨਵੀ ਜੀ, ਐਂਡ ਵਾਲੀਆਂ ਲਾਈਨਾਂ ਜੀ। ਕਦੋਂ ਚੜ੍ਹਨਗੇ ਸੌਣ ਸਵੇਰੇ, ਆਵੇ ਵਿਵੇਕ ਸੂਰਜ ਹਰ ਬਨੇਰੇ। ਕਦੋਂ ਚੜ੍ਹਨਗੇ ਸੌਣ ਸਵੇਰੇ, ਆਵੇ ਵਿਵੇਕ ਸੂਰਜ ਹਰ ਬਨੇਰੇ। ਉਹੀ ਬੁਝੇ ਦੀਵੇ, ਉਹੀ ਹਨੇਰੇ, ਉਹੀ ਲੁੱਟ ਖੋਹ, ਉਹੀ ਲੁਟੇਰੇ, ਉਹੀ ਲੁੱਟ ਖੋਹ, ਉਹੀ ਲੁਟੇਰੇ। ਧੰਨਵਾਦ।
ਚੜ੍ਹ ਆਸਾਂ ਦੀ ਬੇੜੀ ਯਾਰੋ, ਖਾਬ ਸਜਾਉਣੇ ਸਿੱਖੇ ਨੇ। ਚੜ੍ਹ ਆਸਾਂ ਦੀ ਬੇੜੀ ਯਾਰੋ, ਖਾਬ ਸਜਾਉਣੇ ਸਿੱਖੇ ਨੇ। ਠੋਕਰ ਦਰ ਠੋਕਰ ਖਾ ਆਪਾਂ, ਲੋਕ ਅਜਮਾਉਣੇ ਸਿੱਖੇ ਨੇ। ਅਗਲਾ ਜੀ। ਰੁੱਤ ਬਹਾਰਾਂ ਦੇ ਵਿੱਚ ਲੋਕੀਂ ਫੁੱਲ ਸਜਾਉਂਦੇ ਨੇ ਨਕਲੀ। ਰੁੱਤ ਬਹਾਰਾਂ ਦੇ ਵਿੱਚ ਲੋਕੀਂ ਫੁੱਲ ਸਜਾਉਂਦੇ ਨੇ ਨਕਲੀ, ਆਪਾਂ ਪਤਝੜ ਰੁੱਤੇ ਅਸਲੀ ਫੁੱਲ ਉਗਾਉਣੇ ਸਿੱਖੇ ਨੇ।
ਖੂਬ, ਖੂਬ, ਬਹੁਤ ਅੱਛੇ।
ਛੱਡ ਸਿਆਹ ਰਾਤਾਂ ਤੋਂ ਡਰਨਾ, ਛੱਡ ਸਿਆਹ ਰਾਤਾਂ ਤੋਂ ਡਰਨਾ, ਚਾਨਣ ਨਾਲ ਖੜੋਤੇ ਹਾਂ। ਮਨ ਦੇ ਘੁੱਪ ਹਨੇਰੇ ਅੰਦਰ ਦੀਪ ਜਗਾਉਣੇ ਸਿੱਖੇ ਨੇ। ਨਿੰਦਰ ਜੀ। ਚੁੱਪ ਦੇ ਅੰਦਰ ਹੁੰਦੀ ਅਕਸਰ ਪੀੜ ਭਰੀ ਆਵਾਜ਼ ਕੋਈ। ਚੁੱਪ ਦੇ ਅੰਦਰ ਹੁੰਦੀ ਅਕਸਰ ਪੀੜ ਭਰੀ ਆਵਾਜ਼ ਕੋਈ, ਹੋਂਠ ਜਦੋਂ ਦੇ ਖੁੱਲ੍ਹੇ ਹੋਏ ਨਾਅਰੇ ਲਾਉਣੇ ਸਿੱਖੇ ਨੇ।
ਪਹਿਲਾਂ ਕੱਲੇ ਕੱਲੇ ਤਾਈਂ ਘੇਰ ਬਿਠਾਉਣਾ ਪੈਂਦਾ ਸੀ। ਪਹਿਲਾਂ ਕੱਲੇ ਕੱਲੇ ਤਾਈਂ ਘੇਰ ਬਿਠਾਉਣਾ ਪੈਂਦਾ ਸੀ, ਹੁਣ ਆਪਣੇ ਗੀਤਾਂ ਦੇ ਰਾਹੀਂ ਦਰਦ ਸੁਣਾਉਣੇ ਸਿੱਖੇ ਨੇ। ਗੁਰਮੀਤ ਜੀ।
ਜੀ।
ਸ਼ਾਮ ਢਲੀ ਤੋਂ ਜਾਮ ਚੜ੍ਹਾਉਣਾ ਬੰਦ ਜਦੋਂ ਦਾ ਕੀਤਾ ਹੈ। ਸ਼ਾਮ ਢਲੀ ਤੋਂ ਜਾਮ ਚੜ੍ਹਾਉਣਾ ਬੰਦ ਜਦੋਂ ਦਾ ਕੀਤਾ ਹੈ, ਅਕਲਾਂ ਦੀ ਦੇਹਲੀ ਤੇ ਬਹਿ ਕੇ ਫਰਜ਼ ਨਿਭਾਉਣੇ ਸਿੱਖੇ ਨੇ। ਮਨ ਦੇ ਅੰਦਰ ਨਫ਼ਰਤ ਸੀਰੇ ਐਵੇਂ ਪਾਲੀ ਬੈਠੇ ਸਾਂ। ਮਨ ਦੇ ਅੰਦਰ ਨਫ਼ਰਤ ਸੀਰੇ ਐਵੇਂ ਪਾਲੀ ਬੈਠੇ ਸਾਂ, ਹੋਸ਼ ਟਿਕਾਣੇ ਆਈ ਜਦ ਤੋਂ ਯਾਰ ਬਣਾਉਣੇ ਸਿੱਖੇ ਨੇ। ਹੋਸ਼ ਟਿਕਾਣੇ ਆਈ ਜਦ ਤੋਂ ਯਾਰ ਬਣਾਉਣੇ ਸਿੱਖੇ ਨੇ। ਧੰਨਵਾਦ।